ਬੈਕ ਵਿੱਚ ਆਪਣੀ ਅੱਗੇ ਹੈ।
ਹਾਂਜੀ, ਆਹ ਵੀ ਸਾਡੀ ਆ ਡੁੱਬੀ ਗਈ।
ਇੱਕ ਨਾ ਮੈਂ ਤੁਹਾਨੂੰ ਤਰਪਾਲਾਂ ਜਿਹੜੀਆਂ ਵਾ ਉਹ ਨਵੀਆਂ ਮੰਗਾ ਕੇ ਦਿੰਦਾ ਵਾ, ਜਿਹੜੀ ਪਾਟੀ ਪੂਟੀ ਆ ਨਵੀਆਂ ਮੰਗਾ ਕੇ ਦਿੰਦਾ ਤਰਪਾਲਾਂ।
ਆਹ ਜਿਹੜਾ ਬੰਨ ਆ ਨਾ, ਇਧਰੋਂ ਇਹਨੂੰ ਪਾ ਕੇ ਆਪਾਂ ਰਸਤੇ ਰਸਤੇ ਇਹਨੂੰ
ਟਰੈਕਟਰ ਉਹਨੇ ਬੰਨਿਆ ਹੋਇਆ ਉਹ ਉਹ ਟਰੈਕਟਰ ਲੱਗਿਆ ਜੀ। ਅੱਛਾ, ਵੀ ਉਹ ਸਾਰਾ ਇੱਧਰ ਨੂੰ ਐਵੇਂ ਦਾ ਬੰਨ ਬੰਨਿਆ ਜਾਵੇ।
ਹਾਂਜੀ।
ਜਿਵੇਂ ਆਂਦੇ ਆ ਕਰ ਦਿਓ। ਤੇ ਇੱਕ ਨਾ ਤੁਹਾਡਾ ਇਹ ਪਿੱਛੇ ਬਣੀ ਆ ਨਹਿਰ, ਉੱਥੇ ਪੀ ਡਬਲਿਊ ਡੀ ਦੀ ਸੜਕ ਆ, ਉਹਦੇ ਉੱਤੇ ਮਾੜਾ ਰੈਂਪ ਬੰਨ੍ਹ, ਉਹ ਰੈਂਪ ਬਣਵਾ ਦਿਓ।
ਨਹੀਂ, ਉਹ ਗੱਲ ਨਹੀਂ। ਠੀਕ ਹੈ ਸਰ। ਜੀ ਸਰ। ਠੀਕ ਹੈ ਜੀ।
ਉਹ ਉਹ ਪਾਣੀ ਐ ਦੀ ਮੁੜ ਕੇ ਮਾਰ ਕਰਕੇ ਉੱਤੋਂ ਦੀ ਆਉਣਾ ਨਾ।
ਹੂੰ।
ਇਹ ਬੰਨ ਬਚਣ ਦੇ ਨਾਲ ਲਗਭਗ ਇੱਧਰ ਨੂੰ ਰਤੋਕੇ, ਗਜਲ, ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ, ਲਗਭਗ ਵੀਹ ਪੱਚੀ ਪਿੰਡ ਜਿਹੜੇ ਆ ਅਸੀਂ ਬਚਾ ਲਏ ਆ ਬੰਨ ਲਾਉਣ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਨਾਲ ਸਾਰੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਸ ਬੰਨ ਨੂੰ ਅਸੀਂ ਬੰਨ੍ਹ ਲਿਆ। ਸਾਰੇ ਅਫਸਰ ਲਗਾਤਾਰ ਇੱਥੇ ਦਰਿਆ ਦੇ ਨਾਲ ਨਾਲ ਜਿਹੜਾ ਬੰਨ੍ਹ ਆ ਉਹਦੇ ਉੱਤੇ ਲਗਾਤਾਰ ਸੇਵਾ ਕਰਦੇ ਪਏ ਆ। ਸਰਕਾਰ ਵੱਲੋਂ ਇਹ ਜਿੰਨਾ ਵੀ ਕੋਈ ਵੀ ਬੰਨ੍ਹ ਬਣਾਇਆ ਜਾਂਦਿਆ ਵਾ ਜਾਂ ਕਿਤੇ ਬੰਨ੍ਹ ਨੂੰ ਕੋਈ ਖੋਰਾ ਲੱਗਦਾ, ਉੱਥੇ ਲਗਾਤਾਰ ਡੀਜ਼ਲ ਦੀ ਜਿਹੜੀ ਆ ਉਹ ਸਰਕਾਰ ਨੂੰ ਤੋਟ ਨਹੀਂ ਆਉਣ ਦਿੱਤੀ ਜਾਊਗੀ। ਤੇ ਜਿਹੜੇ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਡੁੱਬ ਗਈਆਂ ਵਾ, ਵੇਖੋ ਉਹ ਘਾਟ ਤੇ ਆ ਬੜੀ ਵੱਡੀ, ਇਹ ਸਾਡੇ ਪਰਿਵਾਰ ਨੇ, ਸਾਡੇ ਭਰਾ ਨੇ, ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੇ ਨਾਲ ਖੜੀਏ। ਮੈਂ ਤੇ ਇਹਨਾਂ ਨੂੰ ਜਿੰਨੇ ਵੀ ਬੰਨ੍ਹ, ਭਾਵੇਂ ਕਿਸੇ ਨੇ ਕੋਈ ਨਿੱਜੀ ਬੰਨ੍ਹ ਬਣਾਇਆ, ਭਾਵੇਂ ਕੋਈ ਸਰਕਾਰੀ ਬੰਨ੍ਹ ਆ, ਅਸੀਂ ਇਹਨਾਂ ਸਾਰਿਆਂ ਨੂੰ ਖੁੱਲ੍ਹੀ ਛੋਟ ਦਿੱਤੀ ਵੀ ਜਿੰਨਾ ਵੀ ਡੀਜ਼ਲ ਚਾਹੀਦਾ ਸਾਨੂੰ ਦੱਸੋ, ਤੁਹਾਨੂੰ ਡੀਜ਼ਲ ਸਮੇਂ-ਸਮੇਂ 'ਤੇ ਮਿਲਦਾ ਰਹੂਗਾ, ਕਿਸੇ ਤਰ੍ਹਾਂ ਦੀ ਤੋਟ ਨਹੀਂ ਆਉਣ ਦੇਵਾਂਗੇ। ਮੇਰੇ ਵੱਡੇ ਭਰਾ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਵੀ ਆਏ ਆ, ਕਿਉਂਕਿ ਇਹਨਾਂ ਦੀ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੇਰੀ ਤੇ ਇਹਨਾਂ ਦੀ ਇੱਥੇ ਡਿਊਟੀ ਲਾਈ ਆ ਵੀ ਤੁਸੀਂ ਤਰਨਤਾਰਨ ਜ਼ਿਲ੍ਹੇ 'ਚ ਜਾ ਕੇ ਭੈਣਾਂ ਭਰਾਵਾਂ ਦੀ ਸਾਰ ਲਓ। ਤੇ ਸਾਡਾ ਵੇਖੋ ਵੈਸੇ ਅਖਲਾਕੀ ਫਰਜ਼ ਬਣਦਾ ਸਾਡਾ।
ਪ੍ਰਸ਼ਾਸਨ ਸਾਡਾ ਜਿਹੜਾ ਆ ਉਹ ਜੋ ਜੋ ਵੀ ਜ਼ਰੂਰਤ ਸਾਡੇ ਸਾਧ ਸੰਗਤ ਨੂੰ ਹੈਗੀ ਆ, ਉਹ ਪ੍ਰਸ਼ਾਸਨ ਵੀ ਪੂਰੀ ਕਰ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਾਣੀ ਜਿਹੜਾ ਆ ਇਹਦਾ ਲੈਵਲ ਦਿਨ ਬ ਦਿਨ ਵੱਧਦਾ ਜਾ ਰਿਹਾ। ਦੋ ਦਿਨ ਪਹਿਲਾਂ ਦੇਖੀਏ ਤੇ ਅੱਜ ਦੇਖੀਏ, ਚਾਰ ਪੰਜ ਫੁੱਟ ਪਾਣੀ ਦਾ ਲੈਵਲ ਵੱਧ ਗਿਆ। ਸੋ ਮੈਂ ਅਪੀਲ ਕਰੂੰਗਾ ਕਿ ਜਿਹੜੇ ਵੀ ਲੋਕ ਹੜ੍ਹ ਦੇ ਮਾਰ ਹੇਠ ਨੇ, ਜਿਹੜੇ ਅਜੇ ਵੀ ਘਰਾਂ ਤੋਂ ਬਾਹਰ ਨਹੀਂ ਆਏ, ਉਹ ਆ ਕੇ ਸੁਰੱਖਿਅਤ ਥਾਵਾਂ 'ਤੇ ਜਿਹੜੇ ਆ ਉਹ ਪਹੁੰਚਣ। ਅਸੀਂ ਸਕੂਲਾਂ ਦੇ ਵਿੱਚ ਜਾਂ ਹੋਰ ਜਿਹੜੇ ਸਾਡੇ ਪਬਲਿਕ ਪਲੇਸਸ ਨੇ ਉਹਨਾਂ ਦੇ ਉੱਤੇ ਪ੍ਰਬੰਧ ਕੀਤਾ ਹੋਇਆ, ਸਾਡੇ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਹੋਇਆ। ਸਰਕਾਰ ਵੱਲੋਂ ਸਾਡੀ ਡਿਊਟੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਗਾਈ ਆ ਕਿ ਅਸੀਂ ਲੋਕਾਂ ਦੇ ਨਾਲ ਜਾ ਕੇ ਰਾਬਤਾ ਕਾਇਮ ਕਰੀਏ, ਉਹਨਾਂ ਦੀ ਦੁੱਖ ਤਕਲੀਫ ਸੁਣੀਏ ਔਰ ਜਿੱਥੋਂ ਤੱਕ ਵੀ ਜਿੰਨੀ ਮਦਦ ਕਰ ਸਕਦੇ ਹਾਂ ਉਹਨਾਂ ਦੀ ਮਦਦ ਕਰੀਏ, ਤਾਂ ਕਿ ਇਹ ਕੁਦਰਤ ਦੀ ਕਰੋਪੀ ਦਾ ਜਿਹੜਾ ਪ੍ਰਭਾਵ ਆ ਉਹਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ।